ਮੇਰਾ ਨਾਮ ਜਸਵਿੰਦਰ ਕੌਰ ਹੈ ਜੀ। ਮੈਨੂੰ ਥਾਇਰਾਇਡ ਦੀ ਬਿਮਾਰੀ ਸੀਗੀ ਅਤੇ ਮਾਨਸਿਕ ਤਣਾਅ ਵੀ ਸੀਗਾ। ਮੇਰੇ ਬੱਚੇ ਬਾਹਰ ਚਲੇ ਗਏ ਸੀ, ਇਸ ਕਰਕੇ ਦੋ ਮਹੀਨੇ ਤੋਂ ਸਾਡੇ ਪਿੰਡ ਵਿੱਚ ਯੋਗਾ ਕਲਾਸਾਂ ਸ਼ੁਰੂ ਹੋਈਆਂ ਸੀ। ਮੈਂ ਇਹ ਅਟੈਂਡ ਕਰਨ ਲੱਗੀ ਹਾਂ, ਜਦ ਤੋਂ ਮੈਨੂੰ ਬਹੁਤ ਫਰਕ ਲੱਗਿਆ ਅਤੇ ਪ੍ਰੀਤੀ ਮੈਡਮ ਵੀ ਬਹੁਤ ਅੱਛੇ ਤਰੀਕੇ 'ਤੇ ਕਰਾ ਰਹੇ ਨੇ। ਭਗਵੰਤ ਮਾਨ ਪੰਜਾਬ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਮੈਂ ਪਿੰਡ ਦੀਆਂ ਸਾਰੀ ਲੇਡੀਜ਼ ਨੂੰ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਹ ਕਲਾਸਾਂ ਅਟੈਂਡ ਕਰਨ, ਕਿ ਇਹ ਤੋਂ ਸਾਨੂੰ ਬਹੁਤ ਬੈਨੀਫਿਟ ਹਨ। ਸਾਡਾ ਦਵਾਈਆਂ ਤੋਂ ਵੀ ਖਹਿੜਾ ਛੁੱਟਦਾ ਅਤੇ ਸਾਡਾ ਹੋਰ ਵੀ ਕੰਮ ਕਰਨ ਨੂੰ ਜੇ ਮਨ 'ਚ ਘਰ 'ਚ ਦਿਲ ਨਹੀਂ ਕਰਦਾ, ਉਹ ਵੀ ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਇਹ ਯੋਗਾ ਕਲਾਸਾਂ ਸ਼ੁਰੂ ਕਰਨ ਲਈ ਮੈਂ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।